ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਰਵਹਿੱਤਕਾਰੀ ਵਿੱਦਿਆ ਮੰਦਰ ਦੀ ਸੰਸਥਾ ਜਿਹੜੀ ਪੂਰੇ ਦੇਸ਼ ਦੇ ਅੰਦਰ ਸਕੂਲ ਚਲਾ ਰਹੀ ਆ ਔਰ ਸਾਡੇ ਮਹਾਨ ਮਹਾਪੁਰਸ਼ ਜਗਤ ਗੁਰੂ ਜਗਤ ਪਿਤਾਮਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਰੇ ਜਿਹੜੀ ਤੀਸਰੀ ਜਮਾਤ ਦੇ ਵਿੱਚ 8ਵਾਂ ਲੈਸਨ ਹਿੰਦੀ ਭਾਸ਼ਾ ਦਾ, ਉਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਜੀਵਨੀ ਨੂੰ ਜਿਹੜਾ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ ਔਰ ਐਡੀ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ, ਜਿਹਦਾ ਅਸੀਂ ਪੂਰਾ ਵਿਰੋਧ ਕਰਦੇ ਹਾਂ। ਅਤੀ ਨਿੰਦਣਯੋਗ ਸ਼ਬਦ ਵਰਤੇ ਗਏ ਆ, ਜਿਨ੍ਹਾਂ ਸਾਡੇ ਸਮਾਜ ਦੇ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ। ਔਰ ਇਹਦੇ ਨਾਲ ਨਾਲ ਇਹ ਜਿਹੜਾ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਅਸੀਂ ਦਿੱਤਾ, ਉਹ ਧਿਆਨ ਚ ਲਿਆਂਦਾ ਕਿ ਐਸਡੀਐਮ ਫਿਲੌਰ ਦੀ ਸਬ ਡਿਵੀਜ਼ਨ ਦੇ ਅੰਦਰ ਦੋ ਜਿਹੜੇ ਇਹ ਸੰਸਥਾ ਸਕੂਲ ਚਲਾ ਰਹੀ ਹੈ, ਇੱਕ ਨੂਰ ਮਹਿਲ ਸ਼ਹਿਰ ਦੇ ਅੰਦਰ, ਇੱਕ ਸ਼ੋਕਰਾਂ ਪਿੰਡ ਅੱਪਰੇ ਦੇ ਨਾਲ ਚਲਾ ਰਹੀ ਹੈ। ਅਸੀਂ ਐਸਡੀਐਮ ਸਾਹਿਬ ਨੂੰ ਮੰਗ ਕੀਤੀ ਆ ਕਿ ਤੁਰੰਤ ਇਹ ਦੋ ਸਕੂਲਾਂ ਨੂੰ ਸੱਦ ਕੇ ਪਹਿਲੀ ਜਿਹੜੀ ਡਿਮਾਂਡ ਇਹ ਹੈ ਕਿ ਬੁੱਕ ਨੂੰ ਹਟਾਇਆ ਜਾਵੇ ਔਰ ਇਹਦੇ ਵਿੱਚ ਜੇਕਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਦੇ ਉੱਤੇ ਕੋਈ ਸਿਰਲੇਖ ਦੇਣਾ ਤਾਂ ਉਹਨੂੰ ਸੁਚੱਜੇ ਢੰਗ ਦੇ ਨਾਲ ਉਹਨਾਂ ਦੀ ਬਾਰ-ਬਾਰ ਉਸ ਦੇ ਵਿੱਚ ਮੋਚੀ ਸ਼ਬਦ ਦੀ ਵਰਤੋਂ ਕੀਤੀ ਗਈ ਆ, ਤਾਂ ਕਿ ਆਉਣ ਵਾਲਾ ਸਾਡਾ ਭਵਿੱਖ ਉਹ ਗੁਰੂ ਰਵਿਦਾਸ ਮਹਾਰਾਜ ਦੀ ਸਿਖਾਈ ਹੋਈ ਸਿੱਖਿਆ ਤੋਂ ਵਾਂਝਾ ਹੋ ਕੇ ਗੁਰੂ ਰਵਿਦਾਸ ਨੂੰ ਸਿਰਫ ਇੱਕ ਮੋਚੀ ਸਮਝੇ। ਇਦਾਂ ਦੀ ਜਿਹੜੀ ਸ਼ਬਦ, ਇਦਾਂ ਦੇ ਜਿਹੜਾ ਸਾਡੇ ਆਉਣ ਵਾਲੀ ਪੀੜ੍ਹੀ ਦੇ ਦਿਮਾਗ ਦੇ ਵਿੱਚ ਗੱਲ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਅਸੀਂ ਡਿਮਾਂਡ ਕਰਦੇ ਹਾਂ ਕਿ ਜਲਦੀ ਇਹ ਦੋਵਾਂ ਸਕੂਲਾਂ ਨੂੰ ਸੀਲ ਕੀਤਾ ਜਾਵੇ ਔਰ ਇਹਨਾਂ ਦੀਆਂ ਜਿਹੜੀਆਂ ਵਿੱਦਿਅਕ ਜਿਹੜੇ ਆ ਸਰਟੀਫਿਕੇਟ ਆ, ਜਿਹੜੇ ਸੰਸਥਾ ਕੋਲ ਰਜਿਸਟ੍ਰੇਸ਼ਨ ਸਰਟੀਫਿਕੇਟ ਆ, ਉਹਨੂੰ ਰੱਦ ਕੀਤਾ ਜਾਵੇ। ਔਰ ਪੂਰੇ ਦੇਸ਼ ਦੇ ਅੰਦਰ ਅਸੀਂ ਮੰਗ ਕਰਦੇ ਹਾਂ ਕਿ ਜਿੱਥੇ ਰਵਿਦਾਸੀਆ ਸਮਾਜ ਦਾਸ ਨਾਮ ਲੇਵਾ ਸੰਗਤਾਂ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿੱਥੇ ਇੱਥੇ ਸਕੂਲ ਚੱਲ ਰਹੇ ਆ, ਇਹਨਾਂ ਦਾ ਤੀਜੀ ਜਮਾਤ ਦਾ 8ਵਾਂ ਲੈਸਨ ਹਿੰਦੀ ਦਾ, ਉਹਨੂੰ ਤੁਰੰਤ ਚੈੱਕ ਕੀਤਾ ਜਾਵੇ। ਜੇਕਰ ਕਿਸੇ ਵੀ ਸਕੂਲ 'ਚ ਇਦਾਂ ਦੀ ਭਾਸ਼ਾ ਦੀ ਵਰਤੋਂ ਕੀਤੀ ਗਈ ਆ ਤਾਂ ਉਹਦੇ ਖਿਲਾਫ ਪੂਰਾ ਸਮਾਜ ਐਜੀਟੇਸ਼ਨ ਕਰੇ ਔਰ ਇਹਨਾਂ ਸਕੂਲਾਂ ਨੂੰ ਤੁਰੰਤ ਬੰਦ ਕੀਤਾ ਜਾਵੇ। ਜੇਕਰ ਇਦਾਂ ਦੇ ਹਾਲਾਤ ਪੈਦਾ ਹੋਏ ਕਿ ਇਹ ਸਕੂਲ ਸਾਡੇ ਨਾਲ ਟਕਰਾਅ ਵਾਲਾ ਮਾਹੌਲ ਬਣਾਵੇ ਕਿ ਅਸੀਂ ਨਹੀਂ ਬੰਦ ਕਰਦੇ, ਤਾਂ ਮਜਬੂਰਨ ਸਮਾਜ ਨੂੰ ਸੜਕ ਤੇ ਆਉਣਾ ਪਊਗਾ। ਇਹ ਅਸੀਂ ਅੱਜ ਮੰਗ ਕਰਕੇ ਆਏ ਹਾਂ ਐਸਡੀਐਮ ਸਾਹਿਬ ਨੂੰ। ਔਰ ਅਸੀਂ ਡੀਐਸਪੀ ਫਿਲੌਰ ਸਾਹਿਬ ਨੂੰ ਵੀ ਇੱਕ ਲੈਟਰ ਜਾਰੀ ਕਰ, ਐਪਲੀਕੇਸ਼ਨ ਦੇਣ ਲੱਗੇ ਹਾਂ ਕਿ ਇਹਨਾਂ ਦੇ ਉੱਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮੁਕੱਦਮਾ ਦਰਜ ਕੀਤਾ ਜਾਵੇ।